ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ। ਸਾਡੀ ਪ੍ਰੋਬਲਮ ਇਹ ਆ ਵੀ ਸਾਡੀ ਜਿਹੜੀ ਟੱਕੀ ਹੈ ਨਾ, ਉਹ ਬੜੇ ਦਿਨ ਹੋ ਗਏ ਪੂਰਨ ਡਿਆ ਨੂੰ ਤੇ ਬਹੁਤ ਢਿੱਲੀ ਢਿੱਲੀ ਰਫ਼ਤਾਰ ਨਾਲ ਕੰਮ ਚੱਲਣ ਡਿਆ।
ਠੇਕੇਦਾਰ।
ਹਾਂਜੀ, ਡਰੇਨ ਡਰੇਨ ਜਿਹੜੀ ਸ਼ਾਹਪੁਰ ਜਾਜਨ ਤੋਂ ਨਿਕਲਦੀ ਹੈ। ਇੱਕ ਪਾਸੇ ਠੇਕੇਦਾਰ ਕੋ ਅਜੇ ਮਾਸਾ ਵੀ ਟੱਕੀ ਨਹੀਂ ਪੂਰੀ ਗਈ, ਦੂਜੇ ਪਾਸੇ ਕਾਰ ਸੇਵਾ ਵਾਲੇ ਬਾਬਿਆਂ ਨੇ ਚਾਰ ਟੱਕੀਆਂ ਪੂਰਤੀਆਂ ਨੇ।
ਠੇਕੇਦਾਰ ਤੋਂ ਸਤਾਏ ਹੋਏ ਹੜ੍ਹ ਪੀੜਤਾਂ ਨੇ DC ਨੂੰ ਲਾ ਲਿਆ ਸਿੱਧਾ ਫੋਨ, ਠੇਕੇਦਾਰ ਦੀ ਕੀਤੀ ਸ਼ਿਕਾਇਤ। DC ਨੇ ਜਲਦੀ ਕੰਮ ਹੋਣ ਦਾ ਦਵਾਇਆ ਵਿਸ਼ਵਾਸ, ਠੇਕੇਦਾਰ ਨੇ ਵੀ ਰੱਖਿਆ ਆਪਣਾ ਪੱਖ। ਪਿਛਲੇ ਦਿਨੀ ਰਾਵੀ ਦਰਿਆ 'ਚ ਆਏ ਹੜ੍ਹਾਂ ਨੂੰ ਲੈ ਕੇ ਸਰਹੱਦੀ ਇਲਾਕੇ ਦੇ ਕਿਸਾਨ ਅਤੇ ਲੋਕ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਉੱਥੇ ਅੱਜ ਪਿੰਡ ਸਿੰਘਪੁਰਾ ਦੇ ਡੇਰਿਆਂ 'ਚ ਰਹਿੰਦੇ ਲੋਕਾਂ ਨੇ ਆਪਣਾ ਦੁੱਖੜਾ ਸੁਣਾਉਂਦੇ ਹੋਏ ਦੱਸਿਆ ਕਿ ਸ਼ਾਹਪੁਰ ਜਾਜਨ ਤੋਂ ਸਿੰਘਪੁਰਾ ਨੂੰ ਆ ਰਹੇ ਸੇਮ ਨਾਲੇ 'ਚ ਪਏ ਪਾੜ ਦੇ ਬੰਨ ਨੂੰ ਪੂਰੇ ਠੇਕੇਦਾਰ ਵੱਲੋਂ ਆਪਣੀ ਮਨਮਾਨੀ ਕੀਤੀ ਜਾ ਰਹੀ ਹੈ ਤੇ ਠੇਕੇਦਾਰ ਵੱਲੋਂ ਪਿੰਡ ਸਿੰਘਪੁਰਾ ਤੋਂ ਸਾਡੇ ਡੇਰਿਆਂ ਤੇ ਆ ਰਹੀ ਲਿੰਕ ਸੜਕ ਤੇ ਓਵਰਲੋਡ ਟਿੱਪਰ ਲੰਘਾ ਕੇ ਸੜਕ ਨੂੰ ਤੋੜਿਆ ਜਾ ਰਿਹਾ ਹੈ ਤੇ ਨੁਕਸਾਨਿਆ ਜਾ ਰਿਹਾ ਹੈ। ਇਸ ਸੰਬੰਧੀ ਠੇਕੇਦਾਰ ਦੀ ਮਨਮਾਨੀ ਤੋਂ ਸਤਾਏ ਕਿਸਾਨਾਂ ਨੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨੂੰ ਫੋਨ ਤੇ ਸਾਰੀ ਹੱਡਬੀਤੀ ਦੱਸੀ ਅਤੇ ਇਸ ਤੇ ਜਵਾਬ 'ਚ ਡਿਪਟੀ ਕਮਿਸ਼ਨਰ ਨੇ ਹੜ੍ਹ ਪੀੜਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਜੋ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਨੇਪਰੇ ਚਾੜ੍ਹ ਲਿਆ ਜਾਵੇਗਾ। ਉਸ ਸੰਬੰਧੀ ਠੇਕੇਦਾਰ ਨੇ ਵੀ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ। ਸੁਣਾਉਂਦੇ ਹਾਂ ਤੁਹਾਨੂੰ ਸਾਰਾ ਮਾਮਲਾ।
ਸਿੰਘਪੁਰੇ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ। ਸਾਡੀ ਪ੍ਰੋਬਲਮ ਇਹ ਆ ਵੀ ਸਾਡੀ ਜਿਹੜੀ ਟੱਕੀ ਹੈ ਨਾ, ਉਹ ਬੜੇ ਦਿਨ ਹੋ ਗਏ ਪੂਰਨ ਡਿਆ ਨੂੰ ਤੇ ਬਹੁਤ ਢਿੱਲੀ ਢਿੱਲੀ ਰਫ਼ਤਾਰ ਨਾਲ ਕੰਮ ਚੱਲਣ ਡਿਆ।
ਠੇਕੇਦਾਰ।
ਹਾਂਜੀ, ਡਰੇਨ ਡਰੇਨ ਜਿਹੜੀ ਸ਼ਾਹਪੁਰ ਜਾਜਨ ਤੋਂ ਨਿਕਲਦੀ ਹੈ। ਇੱਕ ਪਾਸੇ ਠੇਕੇਦਾਰ ਕੋ ਅਜੇ ਮਾਸਾ ਵੀ ਟੱਕੀ ਨਹੀਂ ਪੂਰੀ ਗਈ, ਦੂਜੇ ਪਾਸੇ ਕਾਰ ਸੇਵਾ ਵਾਲੇ ਬਾਬਿਆਂ ਨੇ ਚਾਰ ਟੱਕੀਆਂ ਪੂਰਤੀਆਂ ਨੇ। ਤੇ ਇਹ ਕਰਦਾ ਜੇ ਵੀ ਇੱਕੋ ਦਿਨ ਤਾਂ ਸੜਕ ਸਾਡੀ ਸਾਰੀ ਤੋੜਤੀ ਆ ਤੇ ਹੁਣ ਮਿੱਟੀ ਵੀ ਨਹੀਂ ਆਉਣ ਡਈ, ਲੇਬਰ ਸਾਰੀ ਉਹਦੀ ਬੈਠੀ ਵਿਹਲੀ। ਸਾਨੂੰ ਇਹ ਸਾਡਾ ਕੱਲ੍ਹ ਦਾ ਨੁਕਸਾਨ ਹੋ ਗਿਆ ਬ- ਠੇਕੇਦਾਰ ਜੀ। ਹਾਂਜੀ, ਬਹੁਤ ਨੁਕਸਾਨ, ਮੇ ਮੇਰ ਨੁਕਸਾਨ ਸਾਡਾ ਇੰਨਾ ਹੋ ਗਿਆ ਵੀ ਸੜਕ ਸਾਰੀ ਤੋੜਤੀ ਆ ਤੇ ਹੁਣ ਉੱਥੋਂ ਦੀ ਸਾਡਾ ਲੰਘਣਾ ਵੀ ਮੁਸ਼ਕਲ ਹੋ ਗਿਆ। ਸਾਡਾ ਟਰੈਕਟਰ ਵੀ ਕੱਲ੍ਹ ਦਾ ਨੁਕਸਾਨਿਆ ਗਿਆ।
ਤੁਸੀਂ ਚਿੰਤਾ ਨਾ ਕਰੋ, ਪਹਿਲਾਂ ਆਪਾਂ ਜਿਹੜੀ ਇਹ ਤੁਸੀਂ ਬੰਨ ਹੈ ਨਾ, ਇਹਨੂੰ ਇਹਨੂੰ ਪੂਰਾ ਕਰ ਲਈਏ, ਸੜਕ ਵੀ ਬਣਵਾ ਲਈਏ।
ਨਹੀਂ, ਸੜਕ ਤੇ ਚਲੋ ਪਤਾ ਹੈ ਬਣਨ ਵੀ ਨਹੀਂ ਨਾ ਡਈ, ਮਿੱਟੀ ਵੀ ਨਹੀਂ ਆਉਣ ਡਈ ਕਿ ਇਹ ਤਾਂ ਪੂਰੇ ਨਹੀਂ ਗਾ ਸਗੋਂ।
ਪੁੱਛ ਲੈਣਾ ਜੀ।
ਕਾਰ ਸੇਵਾ, ਬਾਬਾ ਕਾਰ ਸੇਵਾ ਵਾਲੇ ਪੂਰਨ ਡਏ, ਉਹਨਾਂ ਚਾਰ ਟੱਕੀਆਂ ਪੂਰ ਕੇ ਤੇ ਉਹ ਇਸ ਟੱਕੀ ਦੇ ਲਾਗੇ ਆ ਗਏ ਬਿਲਕੁਲ।
ਠੀਕ ਹੈ, ਠੀਕ।
ਹਾਂਜੀ।
ਟਰੈਕਟਰ ਦਾ ਨੁਕਸਾਨ ਵੀ ਸਾਡਾ।
ਹਾਂਜੀ, ਠੀਕ ਹੈ। ਕੱਲ ਸਾਡਾ ਨੁਕਸਾਨ ਟਰੈਕਟਰ ਦਾ ਵੀ ਹੋਇਆ ਜੀ ਬਹੁਤ ਜ਼ਿਆਦਾ।
ਠੀਕ ਗੱਲ ਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ। ਤੇ ਸਭ ਤੋਂ ਪਹਿਲਾਂ ਤਾਂ ਮੈਂ ਨਾ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦਾ, ਜਿੱਦਣ ਤੁਸੀਂ ਸਾਡੇ ਕੋਲ ਬਹੁਤ ਜ਼ਿਆਦਾ ਪਾਣੀ ਚੱਲਣ ਸੀ ਉਦੋਂ ਸਾਡੇ ਕੋਲ ਪਹੁੰਚੇ ਹੋ ਤੇ ਤੁਹਾਡੀ ਖਬਰ ਕਰਕੇ ਸਾਡੇ ਕੋਲ ਇੱਥੇ ਡੀਸੀ ਸਾਹਿਬ ਆਏ ਆ, ਮੈਡਮ ਅੰਮ੍ਰਿਤਸਰ ਤੋਂ ਆਏ ਆ, ਹੋਰ ਵੀ ਕਈ ਮਤਲਬ ਸਾਡੇ ਕੋਲ ਤੁਹਾਡੀ ਖਬਰ ਸੁਣ ਕੇ ਸਾਡੇ ਕੋਲ ਵੀ ਆਏ ਆ, ਪ੍ਰੈਸ ਵਾਲੇ ਵੀ ਆਏ ਆ ਕਾਫੀ ਜ਼ਿਆਦਾ। ਤੇ ਮੁਸ਼ਕਲ ਇਹ ਆ ਜੀ, ਵੇਖੋ ਇੱਥੇ ਜਿਹੜਾ ਬੰਨ ਆਪਾਂ ਪੂਰ ਰਹੇ ਜੀ, ਆਹ ਕਮ ਸੇ ਕਮ ਦਸ ਦਿਨ ਹੋ ਗਿਆ ਜੀ ਚੱਲਣ ਦਾ ਕੰਮ ਇੱਥੇ। ਤੋ ਠੇਕੇਦਾਰ ਤੇ ਕੁਝ ਕਰਦਾ ਨਹੀਂਗਾ ਜੀ, ਉਹ ਇਦਾਂ ਹੀ ਬਸ ਲਾਰੇ ਲਾ ਕੇ ਇੱਕ ਸਾਡਾ ਸਾਰਾ ਰਾਹ ਤੋੜਤਾ ਜੀ, ਸੜਕ ਤੋੜਤੀ ਆ। ਤੇ ਇੱਧਰ ਪਿਛਲੀ ਸਾਈਡ ਸਾਡੇ ਚਾਰ ਬੰਨ ਸੀ, ਉਹ ਬਾਬਿਆਂ ਪੂਰ ਤੇ ਆ ਜੀ, ਉਹ ਉੱਧਰ ਸੇਵਾ ਚੱਲ ਰਹੀ ਆ ਜੀ ਉਹ। ਤੇ ਦੂਜੀ ਗੱਲ ਇਹ ਹੈ ਕਿ ਜੇ ਅਸੀਂ ਮੰਨ ਲਓ ਬੰਨ ਸਾਡਾ ਇਹ ਰਸਤਾ ਤੋੜਤਾ, ਸਾਰਾ ਕਰਤਾ, ਤਾਂ ਅਸੀਂ ਇਹਦੇ ਨਾਲ ਗੱਲ ਕੀਤੀ ਠੇਕੇਦਾਰ ਨਾਲ ਬੜੇ ਪਿਆਰ ਨਾਲ, ਟਿੱਪਰ ਲੈ ਕੇ ਡੱਕਿਆ ਤੇ ਭਾਜੀ ਇਹਨੇ ਸਾਡੇ ਨਾਲ ਡੇਰਾ ਬਾਬਾ ਨਾਨਕ ਦੇ ਐਸਐਚਓ ਲਿਆ ਕੇ ਤੇ ਇਹਨਾਂ ਨੇ ਸਾਨੂੰ ਧਮਕੀ ਜਿਹੀ ਥੋੜ੍ਹੀ ਦਿੱਤੀ ਵੀ ਤੁਸੀਂ ਕਿੱਦਾਂ ਡੱਕ ਸਕਦੇ ਜੀ। ਦੂਜੀ ਗੱਲ ਜੀ, ਹੁਣ ਚਲੋ ਅਸੀਂ ਬੜੇ ਪਿਆਰ ਨਾਲ ਕਿਹਾ ਕਿ ਜਿੱਥੋਂ ਸੜਕ ਟੁੱਟ ਗਿਆ ਤੁਸੀਂ ਉੱਥੇ ਆਪਣਾ ਗੜਕਾ ਪਾਓ, ਆਪਣਾ ਕੰਮ ਚਲਾਓ, ਸਾਡਾ ਦੋਵੇਂ ਬੰਨੇ ਨੁਕਸਾਨ ਹੋਣ ਡਿਆ ਜੀ, ਚਲੋ ਕੋਈ ਨਹੀਂ, ਇਹ ਵੀ ਸਾਨੂੰ ਜ਼ਰੂਰਤ ਹੈ ਤਾਂ ਉਹ ਵੀ ਸਾਡਾ ਦਿਨ ਰਾਤ ਦਾ ਰਸਤਾ ਜੀ ਪਿੰਡ ਡੇਰੇ ਤੇ ਆਪਾਂ। ਤੇ ਉਹ ਸਾਨੂੰ ਨਾ ਧਮਕੀ ਜਿਹੀ ਦਿੱਤੀ ਆ। ਕੱਲ੍ਹ ਉਹਦਾ ਬੇਟਾ ਵੀ ਇੱਥੇ ਪਰਸੋਂ ਸਾਡਾ ਬਹੁਤ ਔਖਾ ਹੋ ਗਿਆ, ਕਹਿੰਦਾ ਜੋ ਕਰਨਾ ਤੁਸੀਂ ਕਰ ਲਓ। ਤੇ ਕੱਲ੍ਹ ਸਾਡੇ ਨਾਲ ਇੱਥੇ ਲੈਂਟਰ ਪੈ ਰਿਹਾ, ਸਾਡੇ ਚਾਚਾ ਜੀ ਨਾਲ ਇਹਨਾਂ ਦਾ ਲੈਂਟਰ ਪੈ ਰਿਹਾ ਸਾਡੇ ਘਰੇ, ਤੇ ਇਹਨਾਂ ਟਰਾਲੀਆਂ ਡੇ ਲਿਆਉਣ, ਸੀਮੈਂਟ ਬਜਰੀ ਡੇ ਲਿਆਉਣ। ਤੇ ਕੱਲ੍ਹ ਸਾਡਾ ਜੀ ਨਿਊ ਹੋਲੈਂਡ ਟਰੈਕਟਰ ਛੱਤੀ ਏ ਛਪੰਜਾ ਵੀਹ ਟਰੈਕਟਰ ਆ, ਤੇ ਉਹ ਸਾਡਾ ਲਿਆਉਣ ਡਿਆ, ਟਰਾਲੀ ਖੁੱਭ ਗਈ, ਕੱਢਦਾ ਦੋ ਹਿੱਸੇ ਹੋ ਗਿਆ ਜੀ। ਤੇ ਸਾਡੀ ਤੇ ਮੰਗ ਇਹ ਆ ਕਿ ਇੱਥੇ ਆਪਣਾ ਮਤਲਬ ਕਾਰਵਾਈ ਕੀਤੀ ਜੇ, ਸਾਨੂੰ ਕੋਈ ਇਨਸਾਫ ਦਿਵਾਇਆ ਜਾਏ ਜੀ ਇਹਦੇ ਵਿੱਚ। ਤੇ ਬਾਕੀ ਨੁਕਸਾਨ ਤੁਹਾਨੂੰ ਇਹੀ ਵੀਡੀਓ ਵਿਖਾ ਦਿੰਦੇ ਹਾਂ, ਆਪਾਂ ਫੋਨ ਤੇ ਚਲਾ ਦਾਂਗੇ, ਜੋ ਤੁਸੀਂ ਜਿੱਦਾਂ ਕਹੋ ਤੇ ਆਪਾਂ ਵੇਖ ਕੇ ਆਪਾਂ ਕਰਦੇ ਹਾਂ ਜੀ। ਇਕੱਲਾ ਠੇਕੇਦਾਰ ਦਾ ਜੀ, ਇਹਨੂੰ ਕਮ ਸੇ ਕਮ
ਚੌਂ ਬੰਨਾਂ ਦੀ ਇਹਨਾਂ ਦੀ ਸੀ, ਤੇ ਜਦੋਂ ਪਤਾ ਲੱਗ ਗਿਆ ਵੀ ਬਾਬਾ ਜੀ ਪਿੱਛੇ ਆ ਗਏ ਨੇ, ਇਹਨਾਂ ਨੇ ਕੰਮ ਢਿੱਲਾ ਕਰਤਾ। ਇੱਕ ਉਹ ਇੱਥੇ ਖਲੋ ਗਏ ਨੇ, ਲੇਬਰ ਸਾਰੀ ਮਤਲਬ ਇੱਥੇ ਢਿੱਲੀ ਹੋ ਗਈ ਹੈ, ਪਿੱਛੇ ਕੰਮ ਚੱਲ ਚੱਲ ਰਿਹਾ ਬਹੁਤ ਜ਼ੋਰਾਂ ਨਾਲ, ਇੱਥੇ ਢਿੱਲਾ ਹੋ ਗਿਆ।
ਭਾਜੀ ਸੇਵਾ ਵਾਲਾ ਕੰਮ ਪਿੱਛੇ ਚੱਲਣ ਡਿਆ, ਜਿਹਨਾਂ ਸੇਵਾ ਕਰਨੀ ਆ। ਸਰਕਾਰੀ ਠੇਕਾ ਜਿਹਦੇ ਠੇਕੇ ਵਾਲੇ ਸਾਡੇ ਕੋਲ ਇੱਥੇ ਅਜੇ ਤੱਕ ਕੋਈ ਨਹੀਂ ਪਹੁੰਚਿਆ। ਲੇਬਰ ਆ ਕੇ ਬੈਠੀ, ਕੋਈ ਤੋੜੇ ਨਹੀਂ ਹੈਗੀ, ਕੋਈ ਮਿੱਟੀ ਨਹੀਂ ਹੈਗੀ। ਉਹ ਬਾਬਿਆਂ ਨੇ ਤਿੰਨ ਚਾਰ ਬੰਨ ਚੌਂ ਬੰਨਾਂ ਦਾ ਠੇਕਾ ਹੋਇਆ, ਬੰਨ ਵੀ ਤੋਂ ਵੱਡੇ ਬੰਨ, ਮਤਲਬ ਡੇਢ ਡੇਢ ਕਿੱਲੇ ਦਾ ਕਰੀਬ ਬੰਨ ਸੀ, ਵੱਡੇ ਬੰਨ ਸੀ, ਸਾਰਾ ਇਕੱਠਾ ਠੇਕਾ ਹੋਇਆ ਸੀ ਜੀ।
ਪੂਰੇ ਜੀ
ਪੁਲਿਸ ਜੀ ਡੇਰਾ ਬਾਬਾ ਨਾਨਕ ਤੋਂ ਐਸਐਚਓ ਆਏ ਆ ਤੇ ਉਹ ਆ ਕੇ ਨਾ ਸਾਡੇ ਘਰੇ ਰੋਬ ਜਿਹਾ ਪਾ ਕੇ ਗਏ ਕਿ ਤੁਸੀਂ ਕਿੱਦਾਂ ਡੱਕ ਸਕਦੇ ਜੀ। ਰੋਬ ਜਿਹਾ ਪਾਇਆ ਸਾਨੂੰ ਵੀ ਤੁਸੀਂ ਹੁਣ ਦੇਖੋ, ਤੇ ਬਾਰ-ਬਾਰ ਇਹੋ ਕਹਿੰਦੇ ਕਿ ਮੈਂ ਡੇਰਾ ਬਾਬਾ ਨਾਨਕ ਦਾ ਐਸਐਚਓ ਆ ਜੀ, ਐਸਐਚਓ ਆ ਡੇਰਾ ਬਾਬਾ ਨਾਨਕ ਦਾ, ਤੇ ਥੋੜਾ ਕਿ ਡਰਾ ਕੇ ਸਾਨੂੰ ਧਮਕੀ ਜੀ ਦੇ ਕੇ ਚਲ ਗਿਆ ਜੀ ਸਾਨੂੰ ਉਹ।
ਇੱਕ ਪਾਸੇ ਹੜ੍ਹ ਨੇ ਮਾਰ ਮਾਰੀ ਹੈ, ਦੂਜਾ ਇਹ ਪ੍ਰਸ਼ਾਸਨਿਕ ਅਧਿਕਾਰੀ।
ਹਾਂਜੀ ਬਿਲਕੁਲ ਜੀ, ਪ੍ਰਸ਼ਾਸਨ ਦੀ ਮਾਰ ਹੋ ਗਈ ਆ ਜੀ, ਪ੍ਰਸ਼ਾਸਨ ਦੀ ਮਾਰ ਬਹੁਤ ਤਗੜੀ ਪੈ ਰਹੀ ਹੈ ਜੀ। ਵੇਖੋ ਜੇ ਤੁਸੀਂ ਹੁਣ ਸਾਨੂੰ ਹੋਇਆ ਵਾ, ਜੇ ਅਸੀਂ ਦੋਵੇਂ ਬੰਨੇ ਗੱਲ ਕਰੀਏ, ਸਾਡਾ ਸੜਕ ਦਾ ਜਿਹੜਾ ਕਨੈਕਸ਼ਨ ਸਾਡੇ ਘਰ ਦੇ ਜੀ ਡੇਰੇ ਆ ਫਿਰ ਛੇ ਸੱਤ
ਦਸ ਬੱਚੇ ਸਕੂਲੇ ਜਾਂਦੇ ਨੇ, ਤੇ ਡਰਾਈਵਰ ਸਾਨੂੰ ਜਵਾਬ ਦੇ ਕਹਿੰਦਾ ਭਾਜੀ ਵੀ ਮੇਨ ਰੋਡ ਤੇ ਛੱਡ ਜਾਓਗੇ ਤੇ ਲੈ ਜਾਂਗੇ, ਨਹੀਂ ਤੇ ਸਾਡੇ ਵੱਲੋਂ ਜਵਾਬ।
ਉਹ ਵੀ ਬੱਸ ਇੱਕ ਦਿਨ ਜਦੋਂ ਸੜਕ ਟੁੱਟੀ ਤੇ ਬੱਸ ਪਲਟ ਚੱਲੀ ਸੀ, ਉਹ ਬੜੇ ਮਤਲਬ ਕਿਸਮਤ ਮਹਾਰਾਜ ਦੀ ਮਿਹਰ ਨਾਲ ਬਚ ਗਈ, ਜਿਹਨੇ ਤੇ ਬੱਚੇ ਸਾਡੇ ਸੱਤ ਅੱਠ ਵਿੱਚ ਨੁਕਸਾਨ ਹੋਣਾ ਸੀ ਜੀ।
ਜੇ ਇੰਨੀ ਧੀਮੀ ਗਤੀ ਨਾਲ ਮਤਲਬ ਆਪਣਾ ਕੰਮ ਚੱਲੇ ਫਿਰ ਕਣਕ ਬੀਜਣੀ ਵੀ ਔਖੀ ਹੋ ਜਾਣੀ।
ਕਣਕ ਕਿੱਥੋਂ ਬੀਜੀ ਆ ਜੀ, ਪਿੱਛੇ ਡਰੇਨ ਆ ਜੀ, ਇਹਦੇ ਵਿੱਚ ਕੋਈ ਹੁਣ ਮੰਨ ਲਓ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਨਹੀਂ, ਕੋਈ ਖਲਾਈ ਕਰ ਦੋ ਜੇ। ਇਹਦੇ ਵਿੱਚ ਹੁਣ ਮੰਨ ਲਓ ਪਿੱਛੇ ਬਾਰਿਸ਼ ਹੁੰਦੀ ਆ, ਪਾਣੀ ਆਉਂਦਾ ਤੇ ਪਾਣੀ ਸਾਡੇ ਪੈਲੀਆਂ ਨੂੰ ਚੱਲਣਾ, ਤੇ ਸਾਡੀਆਂ ਪੈਲੀਆਂ ਝੋਨੇ ਤੁਸੀਂ ਵੇਖੋ ਬੱਤਰ ਤੇ ਆਈਆਂ ਨਹੀਂ, ਕਣਕ ਕਿੱਦਾਂ ਬੀਜੀ ਜਾਣੀ? ਸਾਨੂੰ ਤਾਂ ਆਪ ਨੂੰ ਮਤਲਬ ਬਹੁਤ ਔਖਾ ਵਾ। ਸਾਡੇ ਕੋਲ ਤਾਂ ਇਦਾਂ ਹੁਣ ਫਸਲ ਤੇ ਗਈ ਆ ਜੀ, ਆਹ ਤੇਲ ਕਿੰਨਾ ਕੁ ਫੂਕਾ ਗਿਆ ਵੇਖੋ ਤੁਸੀਂ ਆਪ ਸਿਆਣੇ ਜੀ। ਤੇ ਜੇ ਪਿੱਛੇ ਬਾਰਿਸ਼ ਪੈ ਕੇ ਨੋਮਲੀ 'ਚ ਪਾਣੀ ਆਉਂਦਾ ਵਾ ਤੇ ਸਾਰਾ ਸਾਡੇ ਖੇਤਾਂ ਨੂੰ ਚੱਲਣਾ ਜੀ। ਇਹ ਮੰਗ ਕਰਦੇ ਆ ਜੀ, ਇੱਕ ਤੇ ਸਾਡਾ ਇਹ ਰੋਡ ਬਣਾਇਆ ਜਾਵੇ ਤੇ ਇੱਕ ਆਹ ਕੰਮ ਥੋੜਾ ਤੇਜ਼ੀ ਨਾਲ ਕਰੋ ਤੇ ਸਾਡੇ ਇੱਥੇ ਆ ਕੇ ਵੇਖੋ।
ਕੀ ਮੰਗ ਕਰਦੇ ਹੋ?
ਤੇ ਸਾਡੇ ਨਾਲ ਜਿਹੜਾ ਠੇਕੇਦਾਰ ਸਾਹਿਬ ਗਲਤ ਬੋਲਦੇ ਆ, ਜਿਹੜੇ ਸਾਨੂੰ ਡਰਾਉਂਦੇ ਧਮਕਾਉਂਦੇ ਆ, ਠੇਕੇਦਾਰ ਦਾ ਨਾਂ ਜੀ ਗੁਰਮੀਤ ਸਿੰਘ ਨਾਂ ਆ, ਤੇ ਉਹ ਦੋਵੇਂ ਪਿਓ ਪੁੱਤ ਸਾਨੂੰ ਧਮਕੀ ਦਿੰਦੇ ਆ, ਆ ਕੇ ਸਾਡੇ ਨਾਲ ਗੱਲ ਕਰਨ ਜੀ।
ਕੀ ਧਮਕੀ ਦਿੰਦੇ ਆ ਜੀ?
ਸਾਰ ਲਈ ਜਾਵੇ ਸਾਡੀ।
ਧਮਕੀ ਇਹ ਦਿੰਦੇ ਆ ਜੀ, ਜੇ ਅਸੀਂ ਕਹਿੰਦੇ ਕਿ ਸਾਡਾ ਉੱਥੇ ਤੁਸੀਂ ਇਹ ਡੱਕਦੇ ਨਹੀਂ ਜੀ ਕਿਸੇ ਨੂੰ, ਅਸੀਂ ਕਹਿੰਦੇ ਕਿ ਸਾਡਾ ਜਿੱਥੇ ਤੁਸੀਂ ਸੜਕ ਤੋੜੀ ਆ ਉੱਥੇ ਬੱਜਰ ਪਾ ਕੇ ਆਪਣਾ ਕੰਮ ਚਲਾਓ ਯਾਰ, ਅਸੀਂ ਤੇ ਦੋਵੇਂ ਸਾਡਾ ਦੋਵੇਂ ਬੰਨੇ ਨੁਕਸਾਨ ਆ। ਤੇ ਉਹ ਕਹਿੰਦਾ ਯਾਰ ਦੋ ਦਿਨ ਫੋਨ ਕੀਤਾ ਐਵੇਂ ਸਾਨੂੰ ਨਾ ਲੋਲੀਪੋਪ ਜਿਹਾ ਦੇ ਕੇ ਚੱਲ ਗਏ ਜੀ, ਇੱਦਾਂ ਲਾਰਾ ਜਿਹਾ, ਹਾਂ ਜੀ ਗੱਡੀ ਆ ਗਈ ਆ ਜੀ, ਫੋਨ ਫਲਾਣ ਤੁਰ ਪਿਆ ਜੀ। ਤਿੰਨ ਦਿਨ ਹੋ ਗਏ, ਚਾਰ ਦਿਨ ਸਾਡੇ ਕੋਲ ਗੱਡੀ ਨਹੀਂ ਆਈ ਜੀ ਕੋਈ। ਤੇ ਕੱਲ ਇਹ ਪਰਸੋਂ ਇੱਥੇ ਖੜਾ ਸੀ ਤਾਂ ਬੇਟਾ ਸ਼ਾਇਦ ਆਪਾਂ ਨੂੰ ਪਤਾ ਮੁੰਡਾ ਜਵਾਨ ਜਿਹਾ ਮੁੰਡਾ ਸੀ, ਉਹਨੇ ਕਿਹਾ ਵੀਰ ਯਾਰ ਤੂੰ ਉੱਥੇ ਟਰਾਲੀਆਂ ਤੁਹਾਡੀਆਂ ਖੁੱਬਣ ਡੀਆਂ ਮਿੱਟੀ ਵਾਲੀਆਂ ਤੇ ਤੁਸੀਂ ਇੱਥੇ ਆ ਕੇ ਨਾ ਵੇਖੋ ਬੱਜਰ ਪਾ ਲਓ। ਉਹ ਸਾਨੂੰ ਅੱਗੋਂ ਕਹਿੰਦਾ ਜਾਓ ਯਾਰ ਜੋ ਤੁਸੀਂ ਕਰਨਾ ਕਰ ਲਓ। ਇਹ ਗੱਲ ਉਹਦੇ ਮੁੰਡੇ ਨੇ ਕਹੀ, ਆਪਾਂ ਲਾਗੇ ਗਵਾਹ ਆ ਜੀ ਇੱਥੇ, ਤੇ ਇੰਨੀ ਗੱਲ ਕਹਿ ਕੇ ਸਾਨੂੰ ਗਿਆ ਜੀ। ਉਹ ਠੇਕੇਦਾਰ ਦਾ ਸ਼ਾਇਦ ਬੇਟਾ ਜੇ ਕੌਣ ਮੁੰਡਾ, ਆਪਾਂ ਉਹ ਜਵਾਨ ਜਿਹਾ ਮੁੰਡਾ ਬਲੈਰੋ ਗੱਡੀ ਦੇ ਇੱਥੇ ਆਇਆ ਸੀ ਜੀ ਉਹ।
ਜਿਹੜੇ ਮੇਰਾ ਟਰੈਕਟਰ ਟੁੱਟਾ, ਇਹਦੇ ਸੰਬੰਧੀ ਕੋਈ ਫਿਰ ਪੁਲਿਸ ਨੂੰ ਕੋਈ ਰਿਪੋਰਟ ਦਿੱਤੀ ਤੁਸੀਂ?
ਹਾਂਜੀ, ਕੱਲ੍ਹ ਜੀ ਆਪਾਂ ਇਹ ਸ਼ਾ ਕੱਲ੍ਹ ਸ਼ਾਮੀ ਇੱਥੇ ਨਾ ਧਰਮਕੋਟ ਚੌਂਕੀ ਨੰਦ ਲਾਲ ਚੌਂਕੀ ਇੰਚਾਰਜ ਆ ਜੀ, ਉਹਨੂੰ ਆਪਾਂ ਕੱਲ੍ਹ ਸ਼ਾਮੀ ਦਰਖਾਸਤ ਦੇ ਕੇ ਆਏ ਆ ਜੀ।
ਕੱਲ ਦੇ ਕੇ ਆਏ ਰਿਪੋਰਟ,
ਉਹਦੇ ਵਿੱਚ ਆਪਾਂ ਠੇਕੇਦਾਰ ਦਾ ਇੱਕ ਜੇਈ ਇੱਥੇ ਸ਼ਾਇਦ ਕਮਲ ਆਉਂਦਾ ਵਾ ਡਰੇਨ ਮਹਿਕਮੇ ਦਾ, ਸਾਨੂੰ ਠੇਕੇਦਾਰ ਦਾ ਆਪਾਂ ਦਰਖਾਸਤ ਦਿੱਤੀ, ਸਾਡਾ ਅਜੇ ਤੱਕ ਕੋਈ ਸਾਡੇ ਕੋਲ ਆਇਆ ਨਹੀਂਗਾ।
ਕੋਈ ਨਹੀਂ ਪਹੁੰਚਿਆ।
ਅਸੀਂ ਕਿਹਾ ਕਿ ਸਾਡਾ ਮੌਕਾ ਵੇਖ ਕੇ ਤੇ ਫਿਰ ਸਾਡੇ ਨਾਲ ਗੱਲ ਕਰੋ ਜੀ ਤੁਸੀਂ ਇੱਥੇ।
ਜ਼ਿਆਦਾ ਦੁਰਵਰਤੋਂ ਹੋ ਰਹੀ ਆ। ਸ- ਇਹ ਸਰਕਾਰੀ ਖਜ਼ਾਨੇ ਨੂੰ ਧੂਹ ਪਾਉਣ ਡਏ ਆ, ਸਰਕਾਰ ਦੇ ਖਜ਼ਾਨੇ ਨੂੰ ਧੂਹ ਲਾਉਣ ਡਏ। ਵੇਖੋ ਜੀ, ਜੇ ਤੁਸੀਂ ਪੈ- ਠੇਕਾ ਕੀਤਾ ਤੇ ਤੁਸੀਂ ਕਿਉਂ ਨਹੀਂ ਇਹਨੂੰ ਪੂਰਦੇ? ਦੂਜੇ ਨੰਬਰ ਤੇ ਸਾਡਾ ਰਸਤਾ ਹੀ ਪਿੰਡ ਤੋਂ ਸਿੰਘਪੁਰੇ ਤੋਂ ਇੱਥੇ ਡੇਰਿਆਂ ਨੂੰ ਆਉਣ ਵਾਲਾ, ਸਾਰੇ ਪਿੰਡ ਦਾ ਰਸਤਾ ਇਹੋ ਹੀ ਆ, ਹੋਰ ਕੋਈ ਰਸਤਾ ਨਹੀਂ ਸਾਨੂੰ ਇੱਥੇ। ਜੇ ਅਸੀਂ ਨਾ ਰਸਤਾ ਸਾਡਾ ਹੋਇਆ ਤਾਂ ਅਸੀਂ ਪਿੰਡ ਨੂੰ ਕੱਟੇ ਜਾਏ ਆ, ਹੋਰ ਸਾਨੂੰ ਕਿਸੇ ਪਾਸਿਓਂ ਕੋਈ ਰਸਤਾ ਨਹੀਂ ਆਉਂਦਾ। ਇਹਨਾਂ ਰਸਤਾ ਸਾਡਾ ਪੁੱਟ ਕੇ ਨਾ ਉਦੋਂ ਅਸੀਂ ਕਹੀਂ ਗੱਲ ਕੀਤੀ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਟਿੱਪਰ ਨਾ ਲੰਘਾਓ, ਟਰਾਲੀਆਂ ਤੇ ਮਿੱਟੀ ਲਾਓ ਤੇ ਤੁਹਾਨੂੰ ਅਸੀਂ ਸਹਿਯੋਗ ਦੇਵਾਂਗੇ ਪੂਰਾ। ਪਰ ਠੇਕੇਦਾਰ ਸਾਹਿਬ ਨੇ ਇੱਕ ਟਿੱਪਰ ਲੈ ਕੇ ਤੇ ਆ ਗਿਆ, ਅਸੀਂ ਉਹਨੂੰ ਡੱਕਿਆ ਡੱਕਿਆ ਤੇ ਉਹਨੇ ਜਾ ਕੇ ਸਾਡੇ ਤੇ ਦਰਖਾਸਤ ਦਿੱਤੀ ਹੈ। ਦਰਖਾਸਤ ਇਹ ਦਿੱਤੀ ਆ ਵੀ ਇਹ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਂਦੇ ਆ, ਜਦੋਂ ਕਿ ਅਸੀਂ ਵਿਘਨ ਨਹੀਂ ਪਾਉਂਦੇ, ਅਸੀਂ ਆਪਣਾ ਭਲਾ ਸੋਚਦੇ ਹਾਂ, ਸਾਰੇ ਪਿੰਡ ਦਾ ਭਲਾ ਸੋਚਦੇ ਹਾਂ ਵੀ ਸਾਡੀ ਮਿੱਟੀ ਸੜਕ ਪੁੱਟੀ ਗਈ ਤੇ ਸਾਡਾ ਹੋਰ ਕੋਈ ਰਸਤਾ ਨਹੀਂ ਹੈਗਾ। ਹੁਣ ਇਹਨਾਂ ਨੇ ਕੀਤਾ ਵੀ ਸੜਕ ਚਲੋ ਟੁੱਟ ਗਈ ਆ, ਟੁੱਟ ਗਈ ਆ ਤਾਂ ਉਹ ਉਦਣ ਇਹਨਾਂ ਸਾਨੂੰ ਠੇਕੇਦਾਰ ਸਾਹਿਬ ਮੰਨੇ ਸੀ, ਜਦੋਂ ਪੁਲਿਸ ਦਾ ਸਾਡੇ ਘਰ ਆਈ ਆ, ਉਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਮੈਂ ਜੇ ਟੋਏ ਪੈਂਦੇ ਤੇ ਮੈਂ ਉਹਦੇ ਵਿੱਚ ਗੜਕਾ ਪਾ ਕੇ ਤੇ ਉੱਤੇ ਮਿੱਟੀ ਪਾ ਦਾਂਗਾ, ਉੱਤੇ ਪਰਲੂ ਫੇਰ ਦਾਂਗਾ ਤੇ ਚਲੋ ਕੰਮ ਚੱਲਦਾ ਰਹੂ। ਅਸੀਂ ਉਹਨੂੰ ਕਿਹਾ ਵੀ ਤੂੰ ਇਹ ਕੰਮ ਕਰ ਵੀ ਸਾਡੀ ਕ- ਮਿੱਟੀ ਪਾ ਕੇ ਨਾ ਤੇ ਸਾਡਾ ਰਸਤਾ ਠੀਕ ਕਰ ਦੇ। ਉਹ ਹੁਣ ਅੱਗੋਂ ਹੋਰ ਗੱਲਾਂ ਕਰਦਾ, ਸਾਨੂੰ ਆਂਦਾ ਵੀ ਨਹੀਂ ਤੁਸੀਂ ਜੋ ਕਰਨਾ ਕਰ ਲਓ, ਮੈਂ ਨਹੀਂ ਕੁਝ ਵੀ ਕਰਨਾ ਆਉਂਦਾ ਵਾ। ਪਰ ਅਸੀਂ ਚਾਹੁੰਦੇ ਵੀ ਸਾਡਾ ਰਸਤਾ ਬਣ ਜੇ। ਸਾਡਾ ਰਸਤੇ ਖਰਾਬ ਹੋਣ ਕਰਕੇ ਸਾਡਾ ਕੱਲ ਟਰੈਕਟਰ ਛਪੰਜਾ ਵੀਹ ਨਿਊ ਹਾਲੈਂਡ, ਉਹ ਕੱਲ ਕੁੜੀ ਟਰਾਲੀ ਖੁੱਭ ਗਈ, ਟਰਾਲੀ ਕੱਢਦਿਆਂ ਉਹਦਾ ਹਿੱਸੇ ਦੋ ਹੋ ਗਏ ਆ। ਘੱਟ ਤੋਂ ਘੱਟ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਟਰੈਕਟਰ ਦਾ। ਅਸੀਂ ਸ਼ਾਂਤੀਪੂਰਨ ਧਰਨੇ ਲਾਵਾਂਗੇ, ਜੇ ਸਾਡੀ ਕਾਰਵਾਈ ਨਹੀਂ ਹੁੰਦੀ, ਨਹੀਂ ਸੁਣੀ ਜਾਂਦੀ, ਪ੍ਰਸ਼ਾਸਨ ਸਾਡੀ ਨਹੀਂ ਸੁਣਦਾ, ਤੇ ਫਿਰ ਅਸੀਂ ਮਜਬੂਰ ਹੋ ਕੇ ਧਰਨੇ ਲਾਵਾਂਗੇ।
ਮੇਰਾ ਨਾਮ ਹੀਰਾ ਸਿੰਘ ਜੀ, ਮੈਂ ਇਸ ਪਿੰਡ ਦਾ ਮੋਹਤਬਰ ਆਗੂ ਹਾਂ, ਪਿੰਡ ਸਿੰਘਪੁਰਾ ਜੀ। ਮਸਲਾ ਇਹੀ ਹੈ ਕਿ ਜੋ ਧੂਸੀ ਦਾ ਬੰਨ ਬੰਨ ਵੱਜ ਰਿਹਾ, ਇਹਦੇ ਸਬੰਧ ਵਿੱਚ ਜੋ ਠੇਕੇਦਾਰ ਟਿੱਪਰ।
ਤੋ ਇਹ ਜਿਹੜੀ ਸ਼- ਸੜਕ ਜਾ ਰਹੀ ਆ, ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਬੰਨੀ ਸੀ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਅ, ਮਨਾ ਕੀਤਾ ਵਾ ਅ, ਠੇਕੇਦਾਰ ਸਾਹਿਬ ਨੂੰ ਵੀ ਸਰ ਇੱਧਰ ਦੀ ਟਿੱਪਰ ਲੈ ਕੇ ਨਾ ਜਾਓ, ਇਹ ਸੜਕ ਜਿਹੜੀ ਆ ਖਰਾਬ ਹੋ ਜਾਣੀ ਆ। ਪਰ ਇਹਨਾਂ ਨੇ ਸਾਡੇ ਕਹਿਣ ਦੇ ਬਾਵਜੂਦ ਵੀ ਖ- ਸਾਡੀ ਗੱਲਬਾਤ ਨਹੀਂ ਮੰਨੀ। ਅਸੀਂ ਮਨਾ ਕੀਤਾ ਕਿ ਤੁਸੀਂ ਜਿਹੜੀ ਟਿੱਪਰ ਲੈ ਕੇ ਆ ਆ ਰਹੇ ਹੋ, ਤੁਸੀਂ ਟਰਾਲੀਆਂ ਨਾਲ ਲੈ ਆਓ, ਆਪਾਂ ਤੁਹਾਨੂੰ ਮਨਾ ਨਹੀਂ ਕਰਦੇ। ਆਪਾਂ ਟਰਾਲੀਆਂ ਕਿਹਾ ਸੀ ਕਿ ਟਰਾਲੀ ਨਾਲ ਲੈ ਕੇ ਆਓ, ਪਰ ਉਹ ਬੰਦੇ ਮਤਲਬ ਇਹ ਚੀਜ਼ ਨੂੰ ਨਹੀਂ, ਇਹਨਾਂ ਨੇ ਮੰਨੀ ਨਹੀਂ ਗੱਲ ਸਾਡੀ।
ਕਹਿੰਦਾ ਮਤਲਬ ਓਵਰਲੋਡ ਟਿੱਪਰ ਲਿਆਉਂਦੇ ਰਹੇ।
ਓਵਰਲੋਡ ਟਿੱਪਰ ਸੀਗੇ ਜੀ, ਹਾਂਜੀ।
ਤਾਂ ਟੁੱਟੀ ਹੋਈ ਹੈ।
ਤੇ ਇਸ ਕਰਕੇ ਇਹ, ਅ, ਟੁੱਟ ਗਈ ਆ। ਸਾਡੀ ਅ, ਰੰਧਾਵਾ ਸਾਹਿਬ ਨੇ ਬਣਾਈ ਆ, ਇਹਨਾਂ ਨੇ ਤੋੜ ਦਿੱਤੀ ਫੜ ਕੇ।
ਦਾ ਜ਼ਖਮੀ ਅੱਜ
ਬਹੁਤ ਜ਼ਿਆਦਾ ਜੀ। ਸਾਡੇ ਅ, ਗਮਟਾਲਾ ਪਰਿਵਾਰ ਤੇ ਹੈ ਹੀ ਹੈ ਕਿ ਉਹਨਾਂ ਦੇ ਘਰ ਆ ਇੱਥੇ, ਠੀਕ ਹੈ, ਬਾਈਕਾਂ ਨੇ ਇਹਨਾਂ ਦੀਆਂ, ਡੇਰੇ ਨੇ ਬਾਈਕਾਂ ਨੇ, ਬਟ ਸਾਡੇ ਅ, ਪਿੰਡ ਸਿੰਘਪੁਰਾ ਦੀ ਜ਼ਮੀਨ ਵੀ ਘੱਟੋ ਘੱਟ ਸੌ ਡੇਢ ਸੌ ਕਿੱਲਾ ਇੱਥੇ ਆ। ਹਰ ਬੰਦੇ ਨੂੰ ਅ, ਅ, ਔਖਿਆਈ ਹੋ ਰਹੀ ਹੈ ਸਮਾਨ ਲੈ ਕੇ ਜਾਣਾ। ਹੁਣ ਕ- ਅੱਗੇ ਕਣਕ ਦੀ ਬਿਆਈ ਆਉਣੀ, ਕਿੱਦਾਂ ਕਰਨੀ ਹੈ ਜੀ ਦੱਸੋ? ਕਿਵੇਂ ਅਸੀਂ ਕਹਿੰਦੇ ਹਾਂ ਸਾਡਾ ਰੋਡ ਬਣ ਜੇ, ਸੜਕ ਬਣ ਜੇ ਜੀ, ਸਾਨੂੰ ਅ, ਵਧੀਆ ਅ, ਰਸਤਾ ਬਣਾ ਕੇ ਦਿਓ ਜਿੱਦਾਂ ਅੱਗੇ ਬਣਿਆ ਸੀ।
ਕੀ ਮੰਗ ਕਰਦੇ ਆ ਜੀ? ਜਿਹੜੀ ਠੇਕੇਦਾਰ ਨੇ ਮਨਮਾਨੀ ਕਰਕੇ ਸੜਕ ਤੋੜੀ, ਉੱਤੇ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ ਹੈ ਜੀ, ਬਿਲਕੁਲ ਸੌ ਪਰਸੈਂਟ ਹੋਣੀ ਚਾਹੀਦੀ ਹੈ। ਸਾਡਾ ਕੱਲ ਇੱਥੋਂ ਇੱਕ ਸਮਾਨ ਆ ਰਿਹਾ ਸੀ, ਕੱਲ ਹਾਦਸਾ ਵਰਤ ਵਰਤ ਗਿਆ। ਟਰੈਕਟਰ ਸੀਗਾ ਸਾਡਾ ਛਪੰਜਾ ਵੀਹ ਨਿਊ ਹਾਲੈਂਡ, ਤੇ ਮਤਲਬ ਉਹਦਾ ਦੋ ਫਾੜ ਹੋ ਗਏ ਜੀ, ਦੋ ਟੋਟੇ ਹੋ ਗਏ ਟਰੈਕਟਰ ਦੇ। ਉਹ ਦੱਸੋ ਕੌਣ ਜ਼ਿੰਮੇਵਾਰ ਹੈ, ਕੌਣ ਲੈ ਕੇ ਦਊਗਾ?
ਉਹਦੀ ਭਰਪਾਈ ਕਿ ਜਾਂ ਡੀਸੀ ਕਰੂਗਾ?
ਕੌਣ ਭਰਪਾਈ ਕਰੂਗਾ?
ਸਾਨੂੰ ਇਹ ਵੀ ਦੱਸਿਆ ਜਾਵੇ ਜੀ ਉਹਦਾ।
ਦੱਸੋ ਜੀ, ਉਹ ਸਰਕਾਰ ਕਰੇਗੀ ਜਾਂ ਡੀਸੀ ਸਾਹਿਬ ਕਰਨਗੇ ਜਾਂ ਠੇਕੇਦਾਰ ਕਰਨਗੇ? ਇਹ ਸਾਨੂੰ ਨਿਆਂ ਚਾਹੀਦਾ, ਇਨਸਾਫ ਚਾਹੀਦਾ।
ਸਾਰਾ ਸੜਕ ਟੁੱਟਣ ਕਰਕੇ ਔਖੇ ਹੋਏ ਆ। ਪਹਿਲਾਂ ਬੱਚਿਆਂ ਦੀ ਵੈਨ ਆਉਂਦੀ ਸਾਡੇ ਘਰੇ, ਹੁਣ ਉਹ ਵੀ ਨਹੀਂ ਆਉਂਦੀ ਸਾਡੇ ਘਰੇ। ਇੱਕ ਦਿਨ ਬੱਚਿਆਂ ਦੀ ਵੈਨ ਆਈ ਤੇ ਇੱਥੇ ਪਲਟ ਚੱਲੀ ਸੀ ਵੈਨ, ਤੇ ਸਾਨੂੰ ਸਮੱਸਿਆ ਬਹੁਤ ਹੁੰਦੀ। ਸਵੇਰੇ ਛੱਡ ਕੇ ਆਈਦੇ ਬੱਚੇ, ਸ਼ਾਮਾਂ ਨੂੰ ਲੈ ਕੇ ਆਈਦੇ ਆ। ਤੰਗੀ ਤੇ ਬਹੁਤ। ਇਹ ਸ਼- ਇਹ ਠੇਕੇਦਾਰ ਨੇ ਇੱਥੇ ਮਿੱਟੀ ਪਾਉਣ ਦਾ ਠੇਕਾ ਲਿਆ ਸੀ ਤੇ ਉਹਨੂੰ ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਵੀ ਇੱਥੇ ਬੱਜਰ ਬੁੱਜਰ ਪਾ ਕੇ ਆਪਣਾ ਕੰਮ ਚਲਾ ਲਓ, ਤੇ ਉਹਨੂੰ ਉਹ ਹੈ ਹੀ ਬੜਾ ਬਦਤਮੀਜ਼, ਉਹਨੂੰ ਬੋਲਣ ਦੀ ਨਹੀਂ ਅਕਲ ਹੈਗੀ।
ਮਤਲਬ ਲੱਗਦਾ ਨਹੀਂ ਵੀ ਉਹ ਓਵਰਲੋਡ ਜਿਹੜੀਆਂ ਲੰਘਾਉਂਦਾ ਰਿਹਾ ਟਿੱਪਰਾਂ?
ਹਾਂਜੀ, ਓਵਰਲੋਡ ਲੰਘਾਉਂਦੇ ਰਹੇ ਤਾਂ ਹੀ ਟੁੱਟੀ ਹੈ।
ਮੰਨ ਲਓ ਜੇ ਕੋਈ ਬੱਚੇ ਨਾਲ ਹਾਦਸਾ ਵਾਪਰ ਸਕਦਾ, ਫਿਰ ਕੌਣ ਜ਼ਿੰਮੇਵਾਰ ਸੀ?
ਇਹ ਤਾਂ ਹੁਣ ਸਰਕਾਰ ਹੀ ਜ਼ਿੰਮੇਵਾਰ ਹੈ ਤੇ ਜਾਂ ਜਿਹੜਾ ਠੇਕੇਦਾਰ ਜ਼ਿੰਮੇਵਾਰ ਜਿਹੜਾ ਕੰਮ ਕਰ ਰਿਹਾ।
ਮਤਲਬ ਕਹਿਣ ਦਾ ਭਾਵ ਇੱਕ ਪਾਸੇ ਕਿਰਾਏ ਦੀ ਮਾਰ ਵੀ ਤੁਹਾਨੂੰ ਪੈ ਰਹੀ ਹੈ ਜਿਹੜਾ ਵੈਨਾਂ ਦੇ ਰਹੇ, ਦੂਸਰੇ ਪਾਸੇ ਨੂੰ ਪੈਟਰੋਲ ਦਾ ਖਰਚਾ ਵੀ ਤੁਹਾਡਾ ਆਪਣਾ ਲੱਗਦਾ।
ਹਾਂਜੀ ਹਾਂਜੀ, ਤੇ ਦੂਜੇ ਪਾਸੇ ਆ ਵੇਖ ਲਓ, ਫਸਲਾਂ ਵੀ ਖਤਮ ਹੋ ਗਈਆਂ ਨੇ ਸਾਡੀਆਂ, ਖਰਾਬ ਹੋ ਚੁੱਕੀਆਂ ਸਾਰੀਆਂ ਫਸਲਾਂ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਹਾਂ, ਸਾਡੀ ਸੜਕ ਬਣਾਈ ਜਾਏ, ਜਿੱਦਾਂ ਤੋੜੀ ਨਾ ਠੇਕੇਦਾਰਾਂ ਉਦਾਂ ਸੜਕ ਬਣਾਈ ਜਾਏ।
ਇਹ ਤੇ ਡਿਊਟੀ ਲੱਗ ਗਈ ਹੈ ਕਿ ਸਵੇਰੇ
ਠੇਕੇ ਤੇ ਕੋਈ ਕਾਰਵਾਈ, ਠੇਕੇਦਾਰ ਤੇ ਕੋਈ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਕਾਰਵਾਈ ਵੇਖੋ, ਉਹਨਾਂ ਦੇ ਅੱਗੇ ਦੋ ਤਿੰਨ ਵਾਰੀ ਹੱਥ ਵੀ ਜੋੜੇ ਵੀ ਆਹ ਸੜਕ ਸਾਡੀ ਟੁੱਟਣ ਡਈ ਆ, ਨਾ ਇਦਾਂ ਕਰੋ, ਤੇ ਉਹ ਤੇ ਆਪਣੀ ਗੁੰਡਾਗਰਦੀ ਪੂਰੀ ਡੇ ਕਰਨ, ਸੁਣਦੇ ਗਿਣਦੇ ਨਹੀਂ।
ਵੀਰ ਜੀ, ਸਾਡੇ ਵੱਲੋਂ ਪੂਰੀ ਸਪੀਡ ਨਾਲ ਕੰਮ ਚੱਲਣ ਡਿਆ ਸੀ। ਪਹਿਲੇ ਦਿਨ ਅਸੀਂ ਟਿੱਪਰ ਲਾਏ ਸੀ, ਟਿੱਪਰ ਪਿੰਡ ਵਾਲਿਆਂ ਨੇ ਨਹੀਂ ਲੰਘਣ ਦਿੱਤੇ, ਇਸ ਕਾਰਨ ਕਰਕੇ ਸਾਡਾ ਕੰਮ ਥੋੜਾ ਲੇਟ ਹੋ ਗਿਆ। ਅਸੀਂ ਉਧਰ ਦੇ ਝਾਤੀ ਮਾਰ ਸਕਦੇ ਤੁਸੀਂ ਦੂਸਰੇ ਪਾਸੇ, ਉਧਰੋਂ ਅਸੀਂ ਪੂਰਦੇ ਆਉਂਦੇ, ਰਸਤਾ ਬਣਾਉਂਦੇ ਆਉਂਦੇ ਆ, ਉਧਰੋਂ ਸਾਡੀਆਂ ਟਰਾਲੀਆਂ ਆਉਂਦੀਆਂ ਵਾ ਨਾਲ ਹੀ। ਇੱਧਰ
ਉੱਧਰ ਦੀ ਗੱਲ ਕਰਦੇ, ਉਹ ਪਿੰਡ ਵਾਲੇ ਕਹਿੰਦੇ ਉਹ ਬਾਬਾ ਜੀ ਪੂਰ ਰਹੇ ਨੇ। ਇਹੋ ਜੀ ਕੋਈ ਗੱਲ ਨਹੀਂ, ਠੇਕੇਦਾਰ ਵੱਲੋਂ ਇੱਥੇ ਪੂਰਾ ਗਿਆ, ਬਾਬਾ ਜੀ ਤਾਂ ਚੜਦੇ।
ਮੈਂ ਕਹਿੰਦਾ ਤੁਹਾਨੂੰ
ਕਰਕੇ ਤੁਸੀਂ ਆਪਣਾ ਕੰਮ ਹੌਲੀ ਕਰਤਾ।
ਮੈਂ ਕਹਿੰਦਾ ਤੁਹਾਨੂੰ ਵੀ ਉਧਰ ਮੌਕੇ ਤੇ ਤੁਹਾਨੂੰ ਮੈਂ ਨਾਲ ਲੈ ਜਾਂਦਾ ਵਾਂ, ਮੇਰੀਆਂ ਜੇਸੀਬੀਆਂ ਚੱਲਣੀਆਂ, ਟਰਾਲੀਆਂ ਚੱਲਣੀਆਂ, ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵਿਖਾ ਸਕਦਾ ਉਧਰ।
ਠੀਕ ਹੈ ਜੀ। ਇਧਰੋਂ ਸਾਨੂੰ ਲੰਘਣ ਨਹੀਂ ਦਿੰਦੇ ਪਿੰਡ ਵਾਲੇ, ਨਾ ਸਾਨੂੰ ਟਰਾਲੀ ਲੰਘਣ ਦਿੰਦੇ ਜੇ, ਨਾ ਕੋਈ ਟਿੱਪਰ ਲੰਘਣ ਦਿੰਦੇ ਜੇ। ਆਉਂਦੀ ਆ ਮੇਰੇ ਨਾਲ ਜਾ ਕੇ ਤੁਸੀਂ ਵੇਖ ਸਕਦੇ ਜਿੰਨੀਆਂ ਮੇਰੀਆਂ ਟਰਾਲੀਆਂ।
ਸਰ ਉਹ ਕਹਿ ਰਹੇ ਪੰਜ ਸੱਤ ਦਿਨ ਹੋ ਗਏ, ਬਾਅਦ ਚ ਇੱਕ ਮਤਲਬ ਇੱਕ ਰੇੜਾ ਮਿੱਟੀ ਵੀ ਪਈ।
ਵੀਰ ਜੀ ਇਹਨਾਂ ਨੇ ਡੱਕਿਆ ਹੋਇਆ ਵਾ ਪਿੰਡ ਵਾਲਿਆਂ ਨੇ, ਉਹ ਉੱਥੇ ਧਰਨਾ ਲਾ ਕੇ ਬੈਠ ਜਾਂਦੇ ਸੜਕ ਦੇ ਵਿੱਚ। ਜਦੋਂ ਕੋਈ ਟਰਾਲੀ ਆਉਂਦੀ ਆ ਉਹਨੂੰ ਖਰਾਬ ਕਰਦੇ ਆ ਉਹ, ਇਸ ਕਰਕੇ ਟਰਾਲੀਆਂ ਵਾਲੇ ਆਉਂਦੇ ਨਹੀਂ। ਉਹਨਾਂ ਨੇ ਵੀ ਦਿਹਾੜੀ ਕੋਈ ਕਮਾਉਣਗੇ ਤੇ ਆਪਣਾ ਘਰ ਲੈ ਕੇ ਜਾਣਗੇ।
ਉਹਨਾਂ ਭਾਈ ਸੜਕ ਵੀ ਟੁੱਟ ਚੁੱਕੀ ਹੈ ਸਾਰੀ।
ਸੜਕ ਤੇ ਵੀਰ ਜੀ ਇਸੇ ਇਸੇ ਕਰਕੇ ਤੇ ਅਸੀਂ ਕਿਹਾ ਵੀ ਕਿਹਾ ਸੀ ਇਹਨਾਂ ਨੂੰ ਵੀ ਵੱਡੇ ਆਪਣਾ ਪੱਥਰ ਦਾ ਇੱਕ ਟਰਾਲਾ ਤੁਹਾਨੂੰ ਪਵਾ ਦਿੰਦੇ ਆ। ਉਹ ਅਜੇ ਸੜਕ ਦੇ ਪਾਉਣਾ ਫੇਰ ਉਹ ਬਾਹਰ ਨਿਕਲ ਜੂਗਾ ਟਰਾਲਾ, ਉਹਦੇ ਵਿੱਚੋਂ ਕੋਈ ਫਾਇਦਾ ਨਹੀਂ ਹੈਗਾ ਪਾਉਣ ਨੂੰ। ਜੇ ਇੱਕ ਦੋ ਦਿਨ ਸੁੱਕੂਗੀ ਫਿਰ ਪਾ ਕੇ ਫਿਰ ਆਪਾਂ ਸੜਕ ਦਾ ਇੰਤਜ਼ਾਮ ਕਰਦਾ ਚਾਲੂ ਕਰ
ਸੜਕ ਟੁੱਟਣਾ ਸਰ ਉਹਨਾਂ ਦਾ ਇੱਕ ਟਰੈਕਟਰ ਦਾ ਵੀ ਬਹੁਤ ਨੁਕਸਾਨ ਹੋ ਗਿਆ, ਟੁੱਟ ਚੁੱਕਾ ਜੀ।
ਉਹ ਵੀਰ ਜੀ ਆਪਾਂ ਨੂੰ ਥੋੜਾ ਜਿਹਾ ਆਪ ਵੇਖਣਾ ਚਾਹੀਦਾ ਵੀ ਸੜਕ ਤੇ ਸੜਕ ਮਾੜੀ ਆ, ਇਹਨਾਂ ਆਪਾਂ ਵਜ਼ਨ ਪਾ ਰਹੇ ਆ ਉਹਦੇ ਉੱਤੇ।
ਸਰ ਉਹਨਾਂ ਨੂੰ ਕਿਹਾ ਜਾਵੇ ਅਸੀਂ ਜੇ ਕੱਲ ਕਿਹਾ ਤੇ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਰਫ ਬੋਲਿਆ ਗਿਆ, ਇਦਾਂ ਦੀ ਹੈ ਗੱਲਬਾਤ?
ਠੀਕ ਹੈ ਜੀ। ਮੈਂ ਵੀਰ ਜੀ ਕੋਈ ਰਫ ਨਹੀਂ ਬੋਲਿਆ ਕਿਸੇ ਨੂੰ। ਅਸੀਂ ਕਿਹਾ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਾ ਦਾਂਗੇ, ਤੁਹਾਨੂੰ ਇੱਕ ਟਰਾਲਾ ਉੱਤੇ ਪੱਥਰ ਦਾ ਪਵਾ ਦਾਂਗੇ। ਠੀਕ ਹੈ ਜੀ।
ਰਫ ਬੋਲਿਆ ਨਾਲ ਤੁਹਾਡੇ ਵੱਲੋਂ ਉਹਨਾਂ ਨੂੰ ਧਮਕੀ ਦਿੱਤੀ ਗਈ ਤੇ ਬਕਾਇਦਾ ਤੁਸੀਂ ਥਾਣੇਦਾਰ ਉੱਥੇ ਐਸਐਚਓ
ਪੁਲਿਸ ਤੇ ਕੰਪਲੇਂਟ ਵੀ ਕੀਤੀ ਉਹਨਾਂ ਦੇ ਖਿਲਾਫ।
ਵੀਰ ਜੀ ਕੋਈ ਕੰਪਲੇਂਟ ਨਹੀਂ ਦਿੱਤੀ, ਕਿਸੇ ਨੇ ਨਹੀਂ ਦਿੱਤੀ। ਇਹ ਪਿੰਡ ਵਾਲੇ ਸਾਰਾ ਝੂਠ ਬੋਲਣ ਦੇ, ਕੋਈ ਕੰਪਲੇਂਟ ਨਹੀਂ ਦਿੱਤੀ ਕਿਸੇ ਨੇ।
ਸਰ ਹੁਣ ਕਿੰਨੇ ਦਿਨਾਂ ਤੱਕ
ਇਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹਨੂੰ ਮੁਕੰਮਲ ਕਰ ਦਾਂਗੇ ਸਾਰੇ।
ਸੜਕ ਦਾ ਵੀ ਬਣਾ ਕੇ ਦੋਗੇ?
ਉਹ ਵੀ ਸਾਰਾ ਉਹਦੇ ਪੱਥਰ ਦੀ ਗੱਡੀ ਪਵਾ ਕੇ ਰਾਹ ਚਾਲੂ ਕਰਕੇ ਦਵਾਂਗੇ ਉਧਰਲਾ।